ਇੱਕ ਇਨਸਾਨ ਚੱਲਿਆ ਸੀ ਜੀ, ਕਿਤੇ ਵਾਂਢੇ ਚੱਲਿਆ ਸੀ ਤੇ ਉਹ ਬੰਦਾ ਬੜਾ ਅੰਦਰੋਂ ਕੋਮਲ ਜਿਹੇ ਹਿਰਦੇ ਵਾਲਾ ਸੀ ਜੀ। ਉਹ ਥੋੜ੍ਹਾ ਜਿਹਾ ਤੁਰਿਆ ਤੇ ਵਾਪਸ ਆ ਗਿਆ। ਕਿਸੇ ਪੁੱਛਿਆ ਵੀ ਤੂੰ ਤਾਂ ਵਾਂਢੇ ਜਾਣਾ ਸੀ, ਕਿੰਨੇ ਦਿਨ ਲਾ ਕੇ? ਕਹਿੰਦਾ, ਮੈਂ ਚੱਲਿਆ ਸਾਂ, ਰਾਹ 'ਚ ਨਾ ਕਿੱਕਰ ਦੇ ਕੰਡੇ ਡਿੱਗੇ ਨੇ ਤੇ ਮੈਂ ਸਾਰੇ ਸਾਫ਼ ਕਰਨੇ ਚਾਹੁੰਨਾ, ਇਹ ਰੁਕਾਵਟ ਨੇ। ਉਹਨੇ ਝਾੜੂ ਲਿਆ ਜੀ, ਕੰਡੇ ਸਾਫ਼ ਕਰਨ ਲੱਗ ਪਿਆ। ਹਰ ਖੇਤਰ 'ਚ ਕਹਾਣੀ ਕੰਮ ਆਏਗੀ। ਉਹ ਜਦੋਂ ਤਕਰੀਬਨ 15, 20, 50, 100, 200 ਕਦਮ ਤੁਰਿਆ, ਕੰਡੇ ਸਾਫ਼ ਕਰੀ ਜਾਏ, ਤੇ ਜਦੋਂ ਵਾਪਸ ਆਵੇ ਫਿਰ ਹੋਰ ਡਿੱਗੇ ਹੋਣ। ਉਹ ਵਿਚਾਰਾ ਇੰਨੇ ਕੁ ਫੁੱਟ ਵਿੱਚ ਕਦੀ ਅੱਗੇ ਕਦੀ ਪਿੱਛੇ। ਉਹ ਫਿਰ ਆਇਆ, ਉਹਨੇ ਦਰਵੇਸ਼ ਨੇ ਪੁੱਛ ਲਿਆ ਵੀ ਤੂੰ ਗਿਆ ਨਹੀਂ, ਕੰਡੇ ਹੋ ਗਏ ਸਾਫ਼? ਕਹਿੰਦਾ, ਬਾਬਾ ਜੀ, ਚਾਰ ਸਾਫ਼ ਕਰਨਾ, ਪੰਜ ਹੋਰ ਡਿੱਗੇ ਹੁੰਦੇ ਆ। ਕਹਿੰਦਾ, ਇੱਕ ਕੰਮ ਕਰ, ਝਾੜੂ ਰੱਖ, ਸਫ਼ਰ ਆਪਣਾ ਕਰ ਤੇ ਜੁੱਤੀ ਪਾ ਚਮੜੇ ਵਾਲੀ, ਇਹਨਾਂ ਸਾਰਿਆਂ ਦੇ ਮੂੰਹ ਮੋੜ ਕੇ ਰੱਖ ਕੇ ਅੱਗੇ ਆਪਣੀ ਮੰਜ਼ਿਲ ਵੱਲ ਵਧ, ਇਹਨਾਂ ਕੋਈ ਨਹੀਂ ਮੁੱਕਣਾ। ਉਹਨੇ ਕਿਹਾ, ਆਪਣੇ ਪੈਰਾਂ ਦੇ ਚਮੜੇ ਦੀ ਜੁੱਤੀ ਇਹੋ ਜਿਹੀ ਪਾ ਕਿ ਇਹਨਾਂ ਦੀ ਪਰਵਾਹ ਨਾ ਕਰ।